lawrence bishnoi ਵਾਲੀ ਜਿਹੜੀ ਇੰਟਰਵਿਊ ਸੀ, ਉਹਦੇ 'ਚ ਪਹਿਲਾਂ ਪੰਜਾਬ ਵਾਲੇ ਪਾਸੇ ਝਾੜਾਂ ਪੈਂਦੀਆਂ ਰਹੀਆਂ, ਹੁਣ ਕਹਿੰਦੇ ਰਾਜਸਥਾਨ ਨੂੰ ਵੀ ਝਾੜਾਂ ਪੈਣ ਲੱਗੀਆਂ ਨੇ। ਤੇ ਕੀ ਝਾੜਾਂ ਪੈਣ ਲੱਗੀਆਂ ਨੇ, ਰਾਜਸਥਾਨ ਦੀ ਕੀ ਵਿਪਤਾ ਵਧਣੀ ਆ ਹੁਣ?
ਨਹੀਂ, ਦੇਖੋ, ਜੋ ਪ੍ਰਬੋਧ ਕੁਮਾਰ ਜੀ ਸੀਗੇ ਪੰਜਾਬ ਪੁਲਿਸ ਦੇ ਅਫਸਰ, ਉਹਨਾਂ ਨੇ ਜਾ ਕੇ ਇੱਕ ਗੱਲ ਕਹੀ ਸੀਗੀ ਕਿ ਵੇਖੋ ਜੀ, ਆ ਜਿਹੜੀ ਇੱਕ ਤੇ ਇੰਟਰਵਿਊ ਉਹ ਸਾਡੇ ਇੱਥੇ ਹੋਈ ਆ, ਮੰਨ ਗਏ।
ਜੀ। ਹੂੰ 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 ਮੰਨਣਾ ਪਿਆ ਜੀ ਉਹਨਾਂ ਨੂੰ, ਮਨਾਇਆ ਗਿਆ ਹੌਲੀ ਹੌਲੀ।
ਉਹ ਕਹਿੰਦੇ ਜੀ ਇੱਕ ਤੇ ਆਪਣੇ ਹੀ ਇੱਥੇ ਹੋਈ ਆ। ਹਾਂ, ਕਹਿ ਸਕਦੇ ਆ ਤੁਸੀਂ ਕਿ ਮੰਨਣਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਹੂੰ ਹਾਂ, ਸਹੀ ਗੱਲ
ਤੇ ਗੱਲ ਇਹ ਆ ਕਿ ਇੱਕ ਬਾਰੇ ਆਖਿਆ ਕਿ ਰਾਜਸਥਾਨ ਦੇ ਵਿੱਚ ਹੋਈ ਆ।
ਜੀ।
ਦੋਨੇ ਇੰਟਰਵਿਊਜ਼ ਦਾ ਪੁਆੜਾ ਤੁਹਾਨੂੰ ਪਤਾ ਹੀ ਆ ਪਿਛਲੇ ਲੰਮੇ ਸਮੇਂ ਤੋਂ ਪਿਆ ਗਿਆ।
ਚੱਲ ਰਿਹਾ ਜੀ।
ਆਪਾਂ ਰੈਪੀਟੀਸ਼ਨ ਨਹੀਂ ਕਰਾਂਗੇ ਕਿਉਂਕਿ ਅੱਗੇ ਆਪਣੇ ਜਿਹੜੇ ਰੈਗੂਲਰ ਆਡੀਅੰਸ ਵਾਲੇ ਸਾਰੇ ਜਾਣਦੇ ਇਸ ਮਾਮਲੇ ਨੂੰ।
ਹੂੰ ਜਾਣਦੇ ਆ ਜੀ, ਜਾਣਦੇ ਆ। ਜਿਹੜੀ ਨਵੀਂ ਅਪਡੇਸ਼ਨ ਆਪਾਂ ਉਸੇ ਤੇ ਹੀ ਗੱਲ ਕਰ ਜੀ।
ਹਾਂ ਜੀ, ਬਿਲਕੁਲ। ਹੁਣ ਉਹਦੇ 'ਚ ਰਾਜਸਥਾਨ ਨੂੰ ਜਵਾਬ ਦੇਣਾ ਪਵੇਗਾ।
ਹੂੰ
ਇਹ ਕਹਿ ਦਿੱਤਾ ਕਿ ਜਿਹੜੇ ਉਹਨਾਂ ਦੇ, ਕਿਉਂਕਿ ਜਿਵੇਂ ਤੁਸੀਂ ਆਪਣੇ ਦੇਖਦੇ ਹੋ ਐਡਵੋਕੇਟ ਜਨਰਲ ਹੁੰਦੇ ਆ, ਏਜੀ, ਫਿਰ ਐਡੀਸ਼ਨਲ ਐਡਵੋਕੇਟ ਜਨਰਲ ਹੁੰਦੇ, ਉਹ ਇਸੇ ਕਰਕੇ ਹੁੰਦੇ ਆ ਕਿ ਵੱਖ-ਵੱਖ ਹਾਈ ਕੋਰਟਾਂ 'ਚ ਜਾਂ ਸੁਪਰੀਮ ਕੋਰਟ 'ਚ ਉਹ ਜਾ ਕੇ ਸਰਕਾਰ ਵੱਲੋਂ ਆਪਣਾ ਪੱਖ ਰੱਖਦੇ ਆ।
ਹੂੰ ਜੀ।
ਆਪਣੇ ਤੇ ਕਈ ਵਾਰ ਤੁਸੀਂ ਦੇਖਿਆ ਹੋਣਾ ਹੈ ਕਿ ਏਜੀ ਸਾਹਿਬ ਜਿਹੜੇ ਆ ਉਹ ਪਤਾ ਹੀ ਨਹੀਂ ਲੱਗਦਾ ਕਿ ਪੰਜਾਬ ਦੇ ਏਜੀ ਕੌਣ ਨੇ, ਕਿਉਂਕਿ ਬਦਲਦੇ ਹੀ ਇੰਨੇ ਆ, ਤੱਤ ਫਟ ਬਦਲੀ ਹੋ ਜਾਂਦੀ ਆ।
ਹੂੰ ਜੀ।
ਤਾਂ ਬਹਰਹਾਲ ਉਹਨਾਂ ਨੂੰ ਜਵਾਬ ਦੇਣਾ ਪਵੇਗਾ ਕਿ ਕੀ ਇਹ ਇੰਟਰਵਿਊ ਤੁਹਾਡੇ ਉੱਥੇ ਹੋਈ ਆ।
ਹੂੰ
ਇਹਦੀ ਸੁਣਵਾਈ ਮੁੜ ਹੋਏਗੀ ਹੁਣ ਪੰਜ ਸਤੰਬਰ ਨੂੰ ਸ਼ਾਇਦ।
ਜੀ।
ਪਰ ਪੰਜਾਬ ਬਾਰੇ ਵੀ ਉਹਨਾਂ ਨੇ ਕਿਹਾ ਕਿ ਦੇਖੋ ਪੰਜਾਬ ਪੁਲਿਸ ਅੱਛੀ ਫੋਰਸ ਹੈ, ਪਰ ਇਹਦੇ ਵਿੱਚ ਬਲੈਕ ਸ਼ੀਪਸ ਬਹੁਤ ਨੇ।
ਬਿਲਕੁਲ। ਹੂੰ
ਤੁਸੀਂ ਇਦਾਂ ਕਰੋ, ਡੀਜੀਪੀ ਨੂੰ ਆਰਡਰ ਕੀਤਾ ਹੈ
ਜੀ
ਕਿ ਭਾਈ ਤੁਸੀਂ ਡਾਟਾ ਲੈ ਕੇ ਆਓ
ਹੂੰ
ਕਿ ਤੁਹਾਡੀਆਂ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਤੇ ਕਿੰਨੀਆਂ ਫਿਰੌਤੀਆਂ ਮੰਗੀਆਂ ਗਈਆਂ, ਕਿੰਨੀਆਂ ਵਸੂਲੀਆਂ ਮੰਗੀਆਂ ਗਈਆਂ, ਲੈ ਕੇ ਆਓ ਡਾਟਾ ਜਰਾ।
ਹੂੰ ਜੀ।
ਤਾਂ ਹੁਣ ਇਹਨਾਂ ਨੂੰ ਡਾਟਾ ਫਸੇ ਤੇ ਵੀ ਪਏ ਨੇ, ਫਸੀ ਨੂੰ ਫਟਕਣ ਕਾਦੀ।
ਹੂੰ ਫਸੇ ਤੇ ਵੀ ਪਏ। ਹੂੰ
ਉਹ ਇੱਕ ਗਾਣਾ ਵੀ ਸੀ ਅਕਰਮ ਰਾਹੀ ਦਾ, ਫਸੇ ਹੋਏ ਮਾਰ ਤੈਥੋਂ ਖਾਈ ਜਾਂਦੇ ਆ।
ਜੀ।
ਗਾਣੇ ਪਾਕਿਸਤਾਨੀ ਵੀ ਬੜੇ ਬੱਲੇ ਜੇ ਕੱਢਦੇ ਆ, ਤਾਂ ਮਤਲਬ ਕਿ ਉਹ ਕਹਿੰਦਾ ਫਸੇ ਹੀ ਮਾਰ ਖਾਈ ਜਾਂਦੇ ਤੈਥੋਂ।
ਉਹ ਫੰਡੇ ਵਰਤੇ ਆਉਂਦੀ ਹੈ ਜੀ।
ਤਾਂ ਗੱਲ ਇਹ ਆ ਕਿ ਬਈ ਇਹ ਹੁਣ ਫਸੇ ਮਾਰ ਖਾਈ ਜਾਂਦੇ, ਹੁਣ ਡਾਟਾ ਉਹ ਇਕੱਠਾ ਕੀਤਾ ਜਾਊਗਾ।
ਹੂੰ
ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਮੈਂ ਵੱਖਰੇ ਤੌਰ ਤੇ ਦੱਸਾਂ ਕਿ ਜਿਹੜੀ ਪੁਲਿਸ ਦੀ ਕਾਰਵਾਈ ਆ ਉਹ ਹਾਲੇ ਵੀ ਗੁਪਤ ਰੂਪ 'ਚ ਚੱਲ ਰਹੀ ਪਈ।
ਜੀ,
ਬੌਬੀ ਦਿਓਲ ਦੀ ਇੱਕ ਫਿਲਮ ਸੀ ਗੁਪਤ, ਇਹ ਉਹ ਫਿਲਮ ਚੱਲ ਰਹੀ ਹੈ ਗੁਪਤ ਸਾਹਿਬ।
ਗੁਪਤ ਰੂਪ ਚ, ਬਿਲਕੁਲ ਗੁਪਤ, ਬਿਲਕੁਲ ਜੀ। ਹੂੰ
ਕਿ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਕਰਵਾਈ,
ਸਾਹਮਣੇ ਨਹੀਂ ਲਿਆ ਰਹੇ ਨਾਮ ਉਹਦੇ ਚ।
ਤੁਸੀਂ ਨਾਂ ਨਹੀਂ ਨਸ਼ਰ ਕਰ ਰਹੇ।
ਜੀ।
ਸਭ ਮੇਰੇ ਕੋਲ ਪੁਖਤਾ ਜਾਣਕਾਰੀ ਹੈ, ਹਾਲਾਂਕਿ ਮੇਰੇ ਕੋਲ ਪੁਸ਼ਟੀ ਨਹੀਂ ਹੈ।
ਹੂੰ।
ਮੈਂ ਕੋਸ਼ਿਸ਼ ਕੀਤੀ ਪੁਲਿਸ ਡਿਪਾਰਟਮੈਂਟ ਚੋਂ ਕਿ ਕਿਸੇ ਦਾ ਵਰਸ਼ਨ ਲਵਾਂ।
ਜੀ।
ਮੇਰੇ ਕੋਲ ਜਿੰਨੀ ਜਾਣਕਾਰੀ ਹੈ ਸਾਹਿਬ, ਇਹਦੇ ਵਿੱਚ ਇੱਕ ਜਲੰਧਰ ਦਾ ਡੀਐਸਪੀ ਨਾਮਜ਼ਦ ਹੋਇਆ, ਕਿਉਂਕਿ ਐਫ ਆਈ ਆਰ ਨਹੀਂ ਆਈ, ਜਿੱਦਣ ਆਈ ਮੈਂ ਨਾਮ ਵੀ ਲਵਾਂਗਾ।
ਹੂੰ। ਜੀ ਜੀ। ਹੂੰ।
ਸਾਨੂੰ ਐਫ ਆਈ ਆਰ ਵੀ ਨਹੀਂ ਮਿਲ ਰਹੀ।
ਜੀ।
ਇੱਕ ਜਲੰਧਰ ਦਾ ਡੀਐਸਪੀ ਸੀ ਜਿਹੜਾ ਖਰੜ ਦੇ ਵਿੱਚ ਤੈਨਾਤ ਸੀ, ਉਹ ਮੁਲਕ ਛੱਡ ਚੁੱਕਾ ਹੈ।
ਹੂੰ।
ਇਹ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ।
ਜੀ।
ਪਿੱਛੇ ਜਿਹੇ ਉਹਦੀ ਹਾਈ ਕੋਰਟ 'ਚ ਸੁਣਵਾਈ ਵੀ ਹੋਈ ਹੈ।
ਹੂੰ।
ਜਿੰਨੀ ਕੁ ਮੈਨੂੰ ਇੱਕ ਕਹਿ ਲਓ ਕਿ ਬੜੇ ਭਰੋਸੇਯੋਗ ਸੋਰਸ ਨੇ ਜਾਣਕਾਰੀ ਦਿੱਤੀ ਆ ਕਿ ਸਾਹਿਬ ਉਹ ਮੁਲਕ ਹੀ ਛੱਡ ਚੁੱਕਾ ਹੈ,
ਹੂੰ।
ਤਾਂ ਮਤਲਬ ਕਿ ਹੋਏਗਾ ਕੀ?
ਕੁਛ ਨਹੀਂ ਹੋਣਾ, ਇਹਨਾਂ ਨੇ ਬਸ ਗੋਲ ਮੋਲ ਕਰਕੇ, ਹਾਂ ਬਿਲਕੁਲ।
ਲੈ ਦੇ ਕੇ ਉਹਦੇ ਤੇ ਪੈ ਜਾਊਗੀ ਕਿ ਉਹ ਬਾਈ ਉਹ ਸਾਰਾ ਕੰਮ ਉਹਨੇ ਕੀਤਾ ਸੀਗਾ, ਉਹਨੇ ਆਉਣਾ ਨਹੀਂ ਮੁੜ ਕੇ, ਤੁਸੀਂ ਆਉਣਾ ਨਹੀਂ, ਕਿਸੇ ਨੇ ਲਾਉਣਾ ਨਹੀਂ।
ਹੂੰ।
ਉਹ ਗਾਣਾ ਸੀਗਾ ਨਾ, ਟੰਗੇ ਰਹਿੰਦੇ ਕਿੱਲੀਆਂ ਨਾਲ ਪਰਾਂਦੇ ਜਿਨ੍ਹਾਂ ਦੇ ਰਾਤੀ ਯਾਰ ਵਿਛੜੇ, ਤੁਸੀਂ ਆਉਣਾ ਨਹੀਂ, ਕਿਸੇ ਨੇ ਲਾਹੁਣਾ ਨਹੀਂ।
ਹੂੰ। ਬਿਲਕੁਲ ਬਿਲਕੁਲ।
ਤਾਂ ਇੰਜ ਨਿੰਮ ਤੇ ਕਰੇਲੇ ਚਾੜ੍ਹੀ ਜਾਂਦੇ ਆ ਸਾਹਿਬ। ਸੋ ਇਸ ਕਰਕੇ ਹੁਣ ਰਾਜਸਥਾਨ ਨੂੰ ਵੀ ਜਵਾਬ ਦੇਣਾ ਪੈਣਾ ਤੇ ਜਵਾਬ ਇਹਨਾਂ ਨੂੰ ਵੀ ਦੇਣਾ ਪੈਣਾ ਆ ਕਿ ਜੇਲ੍ਹ ਦੇ ਵਿੱਚੋਂ ਕਿੰਨੀਆਂ ਕੁ ਵਸੂਲੀ ਦੀਆਂ ਕਾਲਾਂ ਹੁਣ ਤੱਕ ਗਈਆਂ ਨੇ।
ਜੀ, ਗ੍ਰੈਪੀ ਜੀ ਕਹਿ ਰਹੇ ਕਿ ਝਾੜ ਹੀ ਪਾਈ ਜਾਂਦੇ, ਐਕਸ਼ਨ ਕੋਈ ਲੈਂਦੇ ਨਹੀਂ।
ਜੀ
ਗੁਪਤ ਦੀ ਤੁਸੀਂ ਫਿਲਮ ਦੀ ਗੱਲ ਕੀਤੀ ਹੈ ਤੇ ਸੱਜਣ ਦੱਸ ਰਹੇ ਨੇ ਕਿ ਗੁਪਤ ਫਿਲਮ ਦੇ ਵਿੱਚ ਕਾਜਲ ਦਾ ਰੋਲ ਕਹਿੰਦੇ ਬੜਾ ਤਕੜਾ ਸੀ ਭਾਈ।
ਜੀ ਜੀ ਜੀ
ਉਹ ਫਿਲਮ ਹੀ ਆਪਣੇ ਆਪ ਦੇ ਵਿੱਚ ਉਦੋਂ ਬੜੀ ਚੱਲੀ ਬੌਬੀ ਦਿਓਲ ਦੀ।
ਜੀ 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 ਵੀ ਸਾਹਿਬ, ਠੀਕ ਹੈ, ਠੀਕ ਹੈ, ਬਿਲਕੁਲ ਐ। ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀ, ਮੈਂ ਤੁਹਾਡੇ ਕਮੈਂਟ ਦੇ ਜਵਾਬ ਚ ਕਹਿੰਦਾ, ਬੜਾ ਕੁਇਜ਼ ਦਾ ਪ੍ਰੋਗਰਾਮ ਪੰਜਾਬੀ ਬੜਾ ਪਿਆਰਾ ਹੁੰਦਾ ਸੀ, ਤੀਰ ਨਿਸ਼ਾਨੇ ਤੇ।
ਹੂੰ।
ਬਸ ਤੁਹਾਡੇ ਕਮੈਂਟ ਦਾ ਜਵਾਬ ਹੈ।
<laughs> ਸਹੀ ਗੱਲ ਹੈ, ਤੁਹਾਡਾ ਤੀਰ ਨਿਸ਼ਾਨੇ ਤੇ ਲੱਗਿਆ।